ਦਿਵਸ ਮੌਕੇ ਸੂਬਾ ਸਰਕਾਰ ਵੱਲੋਂ ਆਯੋਜਿਤ ਕੀਰਤਨ ਦਰਬਾਰ ਦੇ ਵਿੱਚ ਸੰਗਤ ਨਾਲ ਸ਼ਾਮਿਲ ਹੋਏ ਤਸਵੀਰਾਂ ਵੀ ਸਾਹਮਣੇ ਆਈਆਂ ਤੇ ਉਹਨਾਂ ਦੇ ਵੱਲੋਂ ਇਕੱਠ ਨੂੰ ਸੰਬੋਧਨ ਵੀ ਕੀਤਾ ਗਿਆ ਤੇ ਆਓ ਸੁਣਦੇ ਹਾਂ।
ਇੱਥੇ ਐਸ ਇੰਨੇ ਵੱਡਾ ਅਦੁੱਤੀ ਕੀਰਤਨ ਸਮਾਗਮ ਹੋਣਾ ਲਗਭਗ ਅਸੰਭਵ ਹੈ, ਕਿਉਂਕਿ ਪਤਾ ਹੈ ਕਿ ਇਸ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ, ਆਇਆ ਨਹੀਂ ਜਾਂਦਾ ਬਾਹਰ। ਪਰ ਗੁਰੂ ਸਾਹਿਬ ਦੀ ਕਿਰਪਾ ਇਦਾਂ ਦੀ ਹੈ ਕਿ ਸਾਰੇ ਆਪਣੇ ਆਪ ਮੁਹਾਰੇ ਸੰਗਤ ਜਿਹੜੀ ਹੈ ਉਹ ਪਹੁੰਚੀ ਹੈ। ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ, ਭਾਗਾਂ ਵਾਲਾ ਸਮਝਦਾ ਕਿ ਜਿਸ ਵੇਲੇ Punjab ਰਾਜ ਦੀ ਸੇਵਾ ਦਾ ਮੌਕਾ ਸਾਨੂੰ ਮਿਲਿਆ ਤੇ ਉਸ ਸੇਵਾ ਦੇ ਦੌਰਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਜਿਹੜਾ ਮਨਾਉਣਾ ਉਹ ਸਾਡੇ ਹਿੱਸੇ ਆਇਆ। ਬੜਾ ਕੁਝ ਪੜ੍ਹਿਆ ਗੁਰੂ ਸਾਹਿਬ ਬਾਰੇ, ਬੜੀਆਂ ਹਿਸਟਰੀ ਦੀਆਂ ਕਿਤਾਬਾਂ 'ਚ ਪੜ੍ਹਿਆ ਕਿਵੇਂ ਤਿਆਗ ਮੱਲ ਤੋਂ ਤੇਗ ਬਹਾਦਰ ਬਣੇ, ਕਿਵੇਂ ਬਾਬਾ ਬਕਾਲਾ 'ਚ ਗੁਰੂ ਲਾਧੋ ਰਹੇ, ਕਿਵੇਂ ਫਿਰ ਲੱਖੀ ਸ਼ਾਹ ਵਣਜਾਰਾ ਨੇ, ਜਿੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਹੈ ਹੁਣ, ਆਪਣੇ ਘਰ ਨੂੰ ਅੱਗ ਲਾ ਕੇ ਸੰਸਕਾਰ ਕੀਤਾ, ਕਿਵੇਂ ਭਾਈ ਜੈਤਾ ਜੀ ਜਿਹੜੇ ਬਾਅਦ ਚ ਭਾਈ ਜੀਵਨ ਸਿੰਘ ਜੀ ਦੇ ਨਾਂ ਤੇ ਜਾਣੇ ਗਏ, ਉਹ ਕਿੰਨਾ ਕਠਿਨਾਈਆਂ ਮੀਂਹਾਂ ਹਨੇਰੀਆਂ ਵਿੱਚ ਦੀ ਹੁੰਦੇ ਹੋਏ ਸੀਸ ਨੂੰ ਲੈ ਕੇ ਆਏ। ਫਿਰ ਰੰਗਰੇਟੇ ਗੁਰੂ ਕੇ ਬੇਟੇ ਦਾ ਉਹਨਾਂ ਨੂੰ ਖਿਤਾਬ ਮਿਲਿਆ। ਤੇ ਇਹ ਕੁਰਬਾਨੀਆਂ ਛੋਟੀਆਂ ਨਹੀਂ, ਇਹ ਕੁਰਬਾਨੀਆਂ ਸਾਡੀ ਅਗਲੀ ਪੀੜ੍ਹੀ ਤੱਕ ਜਾਣੀਆਂ ਚਾਹੀਦੀਆਂ। ਅਗਲੀ ਪੀੜ੍ਹੀ ਦਾ ਸ਼ਾਇਦ ਦੇਖਣ ਦਾ ਜਾਂ ਸਮਝਣ ਦਾ ਮਾਧਿਅਮ ਚੇਂਜ ਹੋ ਗਿਆ ਹੋਵੇ, ਉਹ ਲਾਈਟ ਐਂਡ ਸਾਊਂਡ ਰਾਹੀਂ ਸ਼ਾਇਦ ਜ਼ਿਆਦਾ ਸੁਣ ਸਕਦੇ ਹੋਣ ਜਾਂ ਸਮਝ ਸਕਦੇ ਹੋਣ, ਉਹਨਾਂ ਦੇ Youtube ਜਾਂ ਉਹਨਾਂ ਨੂੰ ਕਿਸੇ ਹੋਰ ਮਾਧਿਅਮ ਰਾਹੀਂ ਸ਼ਾਇਦ ਜ਼ਿਆਦਾ ਸਮਝ ਆਉਂਦੀ ਹੋਵੇ। ਮਰਿਆਦਾ ਕਾਇਮ ਰੱਖਦੇ ਹੋਏ ਇਹ ਇਹ ਜ਼ਰੂਰ ਅਗਲੀ ਪੀੜ੍ਹੀ ਤੱਕ ਚੀਜ਼ਾਂ ਜਾਣੀਆਂ ਚਾਹੀਦੀਆਂ ਕਿ ਦਾਦਾ ਵੀ ਸ਼ਹੀਦ ਕਰਾਇਆ ਤੇ ਦਾਦਾ ਬਣ ਕੇ ਪੋਤੇ ਵੀ ਸ਼ਹੀਦ ਕਰਾਏ। ਇਹ ਇਹ ਕੋਈ ਦੁਨੀਆ 'ਚ ਮਿਸਾਲ ਨਹੀਂ ਮਿਲਦੀ ਇਸ ਤਰ੍ਹਾਂ ਦੀ ਕਿ ਇੰਨਾ ਸ਼ਹੀਦਾਂ ਦੇ ਸਰਤਾਜ ਜਿਨ੍ਹਾਂ ਨੂੰ ਕਿਹਾ ਗਿਆ।
ਪੀਯੂ ਬਚਾਓ ਮੋਰਚੇ ਦੇ ਵਿੱਚ ਪਹੁੰਚੀ ਸਤਿੰਦਰ ਸੱਤੀ। ਦੱਸ ਦਿੰਦੇ ਹਾਂ ਕਿ ਉਹ ਇੱਕ ਕਾਫੀ ਮਸ਼ਹੂਰ ਹਸਤੀ ਨੇ Punjab ਦੇ ਤੇ ਉਹਨਾਂ ਦੇ ਵੱਲੋਂ ਪੀਯੂ ਦੇ ਵਿੱਚ ਪਹੁੰਚ ਕੇ ਵਿਦਿਆਰਥੀਆਂ ਦੇ ਨਾਲ ਗੱਲਬਾਤ ਕੀਤੀ ਗਈ। Punjab ਯੂਨੀਵਰਸਿਟੀ ਅੱਗੇ ਨੌਜਵਾਨਾਂ ਦੇ ਮੋਰਚੇ ਵਿੱਚ ਟੀਵੀ ਜਗਤ ਦੀ ਮਸ਼ਹੂਰ ਹਸਤੀ ਸਤਿੰਦਰ ਸੱਤੀ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਉੱਥੇ ਪਹੁੰਚੀ। ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ। ਉਹਨਾਂ ਨੇ ਜਿੱਥੇ ਨੌਜਵਾਨਾਂ ਨੂੰ ਹੌਸਲਾ ਵਧਾਇਆ ਤੇ ਉੱਥੇ ਹੀ ਕਿਹਾ ਕਿ ਮਸਲਾ ਚਾਹੇ ਕੋਈ ਵੀ ਹੋਵੇ, ਉਹ ਬਹਿ ਕੇ ਗੱਲ ਕਰਕੇ ਹੱਲ ਕੀਤਾ ਜਾ ਸਕਦਾ ਹੈ। ਤੇ ਆਓ ਸੁਣਦੇ ਹਾਂ ਹੋਰ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ।
ਮੈਂ ਪਹਿਲਾਂ ਕਹਿ ਕੇ ਹਟੀ ਹਾਂ ਕਿ असूलों के लिए टकराना ज़रूरी है, ज़िंदा हो तो ज़िंदा नज़र आना ज़रूरी है। ਸਾਡੀ ਤੇ ਇਹ ਮੈਨੂੰ ਲੱਗਦਾ ਕਿ ਗੁਰੂ ਸਾਹਿਬ ਦੇ ਏਡੇ ਵੱਡਾ ਇਤਿਹਾਸ ਹੈ ਕਿ ਉਹਨਾਂ ਨੇ ਆਪਣਾ ਪਰਿਵਾਰ ਨਿਛਾਵਰ ਕਰਕੇ ਸਾਡੇ ਲਈ ਲੜਾਈਆਂ ਲੜੀਆਂ ਨੇ। ਲੜਾਈ ਤੇ ਮੈਨੂੰ ਲੱਗਦਾ ਕਿ ਸਾਨੂੰ ਵਿਰਸੇ 'ਚ ਮਿਲੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਕੋਈ ਵੀ ਚੀਜ਼ ਹੋਵੇ, ਸਾਡੀ ਉਹ ਤਕਰੀਬਨ ਸੰਘਰਸ਼ 'ਚੋਂ ਨਿਕਲੀ ਹੈ। ਔਰ ਮੈਨੂੰ ਲੱਗਦਾ ਕਿ ਅਸੀਂ ਸੰਘਰਸ਼ ਕਰਨ ਤੋਂ ਕਦੀ ਵੀ ਨਹੀਂ ਹਟੇ। ਪਰ ਸੰਘਰਸ਼ ਇੱਕ ਚੀਜ਼ ਹੋਰ ਵੀ ਦਿੰਦਾ ਹੈ। ਅਸੀਂ ਜਦੋਂ ਵੀ ਥੋੜ੍ਹੇ ਜਿਹੇ ਮੈਨੂੰ ਲੱਗਦਾ ਇੱਧਰ ਉੱਧਰ ਹੋ ਜਾਂਦੇ ਹਾਂ, ਸਾਰੇ ਆਪਣੇ ਆਪਣੇ ਕੰਮਾਂ 'ਚ ਹੋ ਜਾਂਦੇ ਹਾਂ, ਕੋਈ ਇਹੋ ਜਿਹਾ ਸੰਘਰਸ਼ ਆ ਜਾਂਦਾ, ਫਿਰ ਪੂਰੀ ਦੁਨੀਆ ਨੂੰ ਇਹ ਪਤਾ ਲੱਗਦਾ ਕਿ ਪੰਜਾਬੀ ਇਕੱਠੇ ਨੇ। ਇਹ ਮੈਨੂੰ ਲੱਗਦਾ ਗੁਰੂ ਮਹਾਰਾਜ ਤੁਹਾਨੂੰ ਇਕੱਠੇ ਰੱਖਣਾ ਵੀ ਚਾਹੁੰਦਾ ਹੈ ਔਰ ਇਸ ਕਰਕੇ ਸੰਘਰਸ਼ ਹੁੰਦੇ ਨੇ। ਸੰਘਰਸ਼ ਪਰ ਮੈਨੂੰ ਲੱਗਦਾ ਕਿ ਇਹਨਾਂ ਨੌਜਵਾਨਾਂ ਦੇ ਲਈ ਸੰਘਰਸ਼ ਨਹੀਂ ਹੋਣਾ ਚਾਹੀਦਾ, ਇਹਨਾਂ ਲਈ ਦਿਸ਼ਾ ਹੋਣੀ ਚਾਹੀਦੀ ਹੈ। ਕਿਉਂਕਿ ਸੰਘਰਸ਼ ਜਿਹੜਾ ਨਾ ਉਹ ਸਾਡੇ ਵਰਗੇ ਲੋਕਾਂ ਦੇ ਹਿੱਸੇ ਆ ਜਾਵੇ, ਕੋਈ ਗੱਲ ਨਹੀਂ, ਅਸੀਂ ਲੜਾਈਆਂ ਲੜਦੇ ਹਾਂ, ਰੋਜ਼ ਹੀ ਲੜਦੇ ਹਾਂ। ਬੀਇੰਗ ਅ ਫੀਮੇਲ ਤੇ ਇੰਨੇ ਸਾਲ ਹੋ ਗਏ ਨੇ ਲੜਦੇ, ਆਪਣੀ ਐਗਜ਼ਿਸਟੈਂਸ ਦੀ ਲੜਾਈ ਤੋਂ ਲੈ ਕੇ ਆਪਣੀ ਪ੍ਰੈਜ਼ੈਂਸ ਦੀ ਲੜਾਈ ਅਜੇ ਵੀ ਚੱਲ ਰਹੀ ਹੈ। ਪਰ ਮੈਨੂੰ ਲੱਗਦਾ ਕਿ ਇਹਨਾਂ ਦੀ ਉਮਰ ਜਿਹੜੀ ਹੈ ਨਾ ਕੰਸਟਰਕਸ਼ਨ ਦੀ ਹੈ, ਔਰ ਸਮਾਜ ਜਿਹੜਾ ਹੈ ਨਾ ਉਹ ਨੌਜਵਾਨਾਂ ਦੇ ਉੱਤੇ ਨਿਰਭਰ ਹੁੰਦਾ ਹੈ। ਇਹਨਾਂ ਦੀ ਸੋਚ ਕਿਸ ਤਰ੍ਹਾਂ ਦੀ ਹੈ, ਇਹਨਾਂ ਨੇ ਕਿਸ ਵਿਜ਼ਨ ਦੇ ਨਾਲ ਅੱਗੋਂ ਜੀਵਨ ਜੀਣਾ ਹੈ। ਯੂਨੀਵਰਸਿਟੀਆਂ ਚੋਂ ਵਿਜ਼ਨ ਕ੍ਰੀਏਟ ਕੀਤੀ ਜਾਂਦੀ ਹੈ।
Punjab ਦੇ ਵਿੱਚ ਸੰਘਣੀ ਧੁੰਦ ਨੇ ਦਸਤਕ ਦੇ ਦਿੱਤੀ ਹੈ। ਮੌਸਮ ਵਿਭਾਗ ਦੇ ਵੱਲੋਂ ਆਉਣ ਵਾਲੇ ਦਿਨਾਂ ਨੂੰ ਲੈ ਕੇ ਇੱਕ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ। ਸ਼ੁਰੂ ਹੋਏ ਸਰਦੀਆਂ ਦੇ ਮੌਸਮ ਦੇ ਦੌਰਾਨ ਅੱਜ ਸਵੇਰ ਸਾਰ ਹੀ ਮੌਸਮ ਦੀ ਸੰਘਣੀ ਧੁੰਦ ਪਈ। ਤੜਕਸਾਰ ਹੀ ਪਈ ਇਸ ਸੰਘਣੀ ਧੁੰਦ ਤੇ ਕਾਰਨ ਇੱਥੇ ਸਰਦੀਆਂ ਦੇ ਮੌਸਮ ਦਾ ਅਹਿਸਾਸ ਹੋ ਰਿਹਾ ਹੈ ਤੇ ਉੱਥੇ ਹੀ ਸਵੇਰ ਸਾਰ ਹੀ ਸੜਕਾਂ ਤੇ ਵਾਹਨ ਚਾਲਕਾਂ ਨੂੰ ਆਪਣੇ ਵਾਹਨ ਆਮ ਨਾਲੋਂ ਹੌਲੀ ਜਿਹੜੇ ਕਿ ਚਲਾਉਣੇ ਪੈ ਰਹੇ ਨੇ। ਤੇ ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ, ਟਾਂਡਾ ਸ਼੍ਰੀ ਹਰਗੋਬਿੰਦਪੁਰ ਰਾਸ਼ਟਰੀ ਮਾਰਗ, ਟਾਂਡਾ ਬੇਗੋਵਾਲ ਸੜਕ ਪਈ ਸੰਘਣੀ ਧੁੰਦ ਦੇ ਕਾਰਨ ਕਈ ਜਗ੍ਹਾ ਤੇ ਟ੍ਰੈਫਿਕ ਜਾਮ ਵਾਲੀ ਸਥਿਤੀ ਵੀ ਬਣੀ ਹੋਈ ਸੀ। ਨਵੰਬਰ ਮਹੀਨੇ ਦੇ ਅੱਧ ਵਿਚਕਾਰ ਪਈ ਸੰਘਣੀ ਧੁੰਦ ਨੇ ਜਿੱਥੇ ਹੁਣ ਕੜਾਕੇ ਦੀ ਠੰਡ ਦਾ ਅਹਿਸਾਸ ਕਰਾ ਦਿੱਤਾ ਹੈ, ਉੱਥੇ ਹੀ ਮੌਸਮ ਮਾਹਿਰਾਂ ਦਾ ਕਹਿਣਾ ਹੈ ਕਿ ਇਸ ਵਾਰ ਪਿਛਲੇ ਸਾਲ ਨਾਲ ਜ਼ਿਆਦਾ ਠੰਡ ਦਾ ਸਾਹਮਣਾ ਕਰਨਾ ਪਵੇਗਾ। ਹਾਲਾਂਕਿ ਅਜੇ ਤੱਕ ਬਾਰਿਸ਼ ਨਾ ਹੋਣ ਕਾਰਨ ਇਹ ਠੰਡ ਲੋਕਾਂ ਦੀ ਸਿਹਤ ਵਾਸਤੇ ਖਤਰਨਾਕ ਸਾਬਤ ਹੋ ਸਕਦੀ ਹੈ। ਇਸ ਬਾਰੇ ਸੇਵਾ ਮੁਕਤ ਡਿਪਟੀ ਡਾਇਰੈਕਟਰ ਸਿਹਤ ਵਿਭਾਗ ਚੰਡੀਗੜ੍ਹ ਡਾਕਟਰ ਕੇਵਲ ਸਿੰਘ, ਸੀਨੀਅਰ ਮੈਡੀਕਲ ਅਫਸਰ ਟਾਂਡਾ ਡਾਕਟਰ ਕੇਵਲ ਸਿੰਘ ਕਾਜਲ, ਡਾਕਟਰ ਲਵਪ੍ਰੀਤ ਸਿੰਘ ਪਾਬਲਾ, ਡਾਕਟਰ ਅਮਿਤ ਪਾਠਕ, ਸੇਵਾ ਮੁਕਤ ਸਿਵਲ ਸਰਜਨ ਹੁਸ਼ਿਆਰਪੁਰ ਡਾਕਟਰ ਪ੍ਰੀਤ ਮਹਿੰਦਰ ਸਿੰਘ ਦਾ ਕਹਿਣਾ ਹੈ ਕਿ ਸਰਦੀਆਂ ਦੀ ਸ਼ੁਰੂਆਤ ਦੇ ਵਿੱਚ ਠੰਡ ਤੋਂ ਬਚਣ ਵਾਸਤੇ ਸਾਨੂੰ ਬਿਲਕੁਲ ਸੁਚੇਤ ਰਹਿਣਾ ਚਾਹੀਦਾ ਹੈ। ਤੇ ਉਧਰ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਅਮਰੀਕਾ ਤੋਂ ਵਾਪਸ ਲਿਆਂਦਾ ਜਾ ਰਿਹਾ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਭਰਾ।
ਗੈਂਗਸਟਰ ਲਾਰੈਂਸ ਦੇ ਭਰਾ ਅਨਮੋਲ ਨੂੰ ਅਮਰੀਕਾ ਤੋਂ ਭਾਰਤ ਲਿਆਂਦਾ ਜਾ ਰਿਹਾ ਤੇ ਉਸ ਦੇ ਅੱਜ ਭਾਰਤ ਪਹੁੰਚਣ ਦੀ ਉਮੀਦ ਹੈ। ਦਸ ਵਜੇ ਤੱਕ ਅਨਮੋਲ ਬਿਸ਼ਨੋਈ ਦਿੱਲੀ ਏਅਰਪੋਰਟ ਪਹੁੰਚ ਸਕਦਾ ਹੈ ਤੇ ਇਹ ਕਿਆਸਰਾਈਆਂ ਲਗਾਈਆਂ ਨੇ ਕਿ ਉਹ ਦਸ ਵਜੇ ਦੇ ਕਰੀਬ ਪਹੁੰਚ ਸਕਦਾ ਹੈ। ਤੇ ਮੀਡੀਆ ਰਿਪੋਰਟਾਂ ਦੇ ਅਨੁਸਾਰ ਅਮਰੀਕਾ ਗ੍ਰਹਿ ਸੁਰੱਖਿਆ ਵਿਭਾਗ ਨੇ ਬਾਬਾ ਸਿੱਦੀਕੀ ਦੇ ਪੁੱਤਰ ਜ਼ਿਸ਼ਾਨ ਸਿੱਦੀਕੀ ਨੂੰ ਇੱਕ ਈਮੇਲ ਭੇਜ ਕੇ ਅਨਮੋਲ ਦੇ ਡਿਪੋਰਟੇਸ਼ਨ ਬਾਰੇ ਜਾਣਕਾਰੀ ਦਿੱਤੀ। ਜੀ ਹਾਂ, ਅਨਮੋਲ ਬਿਸ਼ਨੋਈ ਤੇ ਕਈ ਗੰਭੀਰ ਅਪਰਾਧਾਂ ਦਾ ਦੋਸ਼ ਹੈ ਤੇ ਅਨਮੋਲ ਤੇ ਐਨਸੀਪੀ ਨੇਤਾ ਬਾਬਾ ਸਿੱਦੀਕੀ ਅਤੇ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਦਾ ਦੋਸ਼ ਹੈ। ਅਦਾਕਾਰ ਸਲਮਾਨ ਖਾਨ ਦੇ ਘਰ ਤੇ ਹੋਈ ਗੋਲੀਬਾਰੀ ਦੇ ਮਾਮਲੇ ਵਿੱਚ ਅਨਮੋਲ ਦਾ ਨਾਮ ਵੀ ਆਇਆ ਸੀ। ਅਨਮੋਲ ਬਿਸ਼ਨੋਈ ਨੂੰ ਭਾਰਤ ਲਿਆਉਣ ਜਾਂਚ ਏਜੰਸੀ ਲਈ ਇੱਕ ਵੱਡੀ ਸਫਲਤਾ ਹੈ ਤੇ ਇਸ ਗ੍ਰਿਫਤਾਰੀ ਨਾਲ ਦੇਸ਼ ਦੇ ਵਿੱਚ ਕਈ ਹਾਈ ਪ੍ਰੋਫਾਈਲ ਅਪਰਾਧਾਂ ਦੀ ਜਾਂਚ ਨੂੰ ਇੱਕ ਨਵੀਂ ਦਿਸ਼ਾ ਮਿਲਣ ਦੀ ਵੀ ਉਮੀਦ ਹੈ। ਸਿੱਧੂ ਮੂਸੇਵਾਲਾ ਕਤਲकांਡ ਤੋਂ ਬਾਅਦ ਉਹ ਫਰਾਰ ਹੋ ਗਿਆ ਸੀ ਤੇ ਬਾਅਦ ਦੇ ਵਿੱਚ ਉਸ ਦੀ ਲੋਕੇਸ਼ਨ ਦਾ ਪਤਾ ਲਗਾਇਆ ਗਿਆ ਸੀ ਤਾਂ ਉਸ ਦਾ ਪਤਾ ਅਮਰੀਕਾ ਦੇ ਵਿੱਚ ਲੱਗਿਆ। ਅਨਮੋਲ ਬਿਸ਼ਨੋਈ ਵਿਰੁੱਧ ਭਾਰਤ ਦੇ ਕਈ ਰਾਜਾਂ ਵਿੱਚ ਮਾਮਲੇ ਚੱਲ ਰਹੇ ਹਨ। ਤੇ ਉਧਰ ਹੀ Punjab ਸਰਕਾਰ ਵੱਲੋਂ ਵੱਡੇ ਪੱਧਰ ਤੇ ਤਬਾਦਲੇ ਕੀਤੇ ਜਾ ਰਹੇ ਨੇ। Punjab ਦੇ ਵਿੱਚ ਵੱਡਾ ਪ੍ਰਸ਼ਾਸਨਿਕ ਫੇਰਬਦਲ ਕੀਤਾ ਗਿਆ। Punjab ਸਰਕਾਰ ਵੱਲੋਂ ਪੰਜ ਆਈਪੀਐਸ ਅਧਿਕਾਰੀਆਂ ਦੇ ਤੁਰੰਤ ਪ੍ਰਭਾਵ ਦੇ ਨਾਲ ਤਬਾਦਲੇ ਕਰ ਦਿੱਤੇ ਗਏ ਨੇ। ਸਰਕਾਰ ਵੱਲੋਂ ਜਾਰੀ ਹੁਕਮਾਂ ਦੇ ਅਨੁਸਾਰ ਬਟਾਲਾ ਦੇ ਐਸਐਸਪੀ ਸੋਹੇਲ ਕਾਸਿਮ ਮੀਰ ਹੁਣ ਐਸਐਸਪੀ ਅੰਮ੍ਰਿਤਸਰ ਦਿਹਾਤੀ ਵਜੋਂ ਜ਼ਿੰਮੇਵਾਰੀ ਨਿਭਾਉਣਗੇ। ਐਸਐਸਪੀ ਅੰਮ੍ਰਿਤਸਰ ਦਿਹਾਤੀ ਨੂੰ ਪਿਛਲੇ ਦਿਨੀ ਗੈਂਗਸਟਰਾਂ ਵਿਰੁੱਧ ਕਾਰਵਾਈ ਨਾ ਕਰਨ ਕਾਰਨ ਸਰਕਾਰ ਵੱਲੋਂ ਮੁਅੱਤਲ ਕਰ ਦਿੱਤਾ ਗਿਆ ਸੀ। ਐਸਬੀਐਸ ਨਗਰ ਦੇ ਐਸਐਸਪੀ ਮਹਿਤਾਬ ਸਿੰਘ ਨੂੰ ਐਸਐਸਪੀ ਬਟਾਲਾ ਨਿਯੁਕਤ ਕੀਤਾ ਗਿਆ। ਸੋਨੇ ਚਾਂਦੀ ਦੀਆਂ ਕੀਮਤਾਂ ਨੂੰ ਲੈ ਕੇ ਵੀ ਨਵੇਂ ਅੰਕੜੇ ਸਾਹਮਣੇ ਆਏ ਨੇ, ਤਾਂ ਇਹ ਖਬਰ ਬੇਹੱਦ ਉਹਨਾਂ ਲਈ ਜ਼ਰੂਰੀ ਹੈ ਜਿਨ੍ਹਾਂ ਨੂੰ ਗਹਿਣੇ ਖਰੀਦਣ ਦਾ ਸ਼ੌਂਕ ਹੈ। ਅਮਰੀਕੀ ਫੈਡਰਲ ਰਿਜ਼ਰਵ ਦੇ ਵੱਲੋਂ ਵਿਆਜ ਦਰਾਂ ਵਿੱਚ ਕਟੌਤੀ ਨੂੰ ਮੁਲਤਵੀ ਕਰਨ ਅਤੇ ਡਾਲਰ ਸੂਚਕਾਂਕ ਦੇ ਮਜ਼ਬੂਤ ਹੋਣ ਕਾਰਨ ਅੰਤਰਰਾਸ਼ਟਰੀ ਬਾਜ਼ਾਰਾਂ ਵਿੱਚ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਵਿੱਚ ਤੇਜ਼ੀ ਨਾਲ ਗਿਰਾਵਟ ਆਈ ਹੈ। ਨਿਊਯਾਰਕ ਤੋਂ ਮੁੰਬਈ ਤੱਕ ਸੋਨੇ ਦੀਆਂ ਕੀਮਤਾਂ ਅਚਾਨਕ ਡਿੱਗ ਗਈਆਂ ਨੇ। ਸਿਰਫ ਇੱਕ ਘੰਟੇ ਦੇ ਅੰਦਰ ਸੋਨਾ ਉੱਨੀ ਸੌ ਰੁਪਏ ਤੋਂ ਵੱਧ ਡਿੱਗ ਗਿਆ ਤੇ ਵਿਦੇਸ਼ੀ ਬਾਜ਼ਾਰਾਂ ਵਿੱਚ ਸੋਨੇ ਦੀਆਂ ਕੀਮਤਾਂ ਵੀ ਲਗਭਗ ਚਾਰ ਡਾਲਰ ਪ੍ਰਤੀ ਔਂਸ ਡਿੱਗ ਗਈਆਂ, ਜਦੋਂ ਕਿ ਚਾਂਦੀ ਚਾਰ ਹਜ਼ਾਰ ਰੁਪਏ ਤੋਂ ਵੱਧ ਡਿੱਗ ਗਈ ਹੈ। ਭਾਰਤ ਦੇ ਫਿਊਚਰਸ ਬਾਜ਼ਾਰ ਐਮ ਸੀ ਐਕਸ ਤੇ ਵੀ ਸੋਨੇ ਦੀਆਂ ਕੀਮਤਾਂ ਡਿੱਗ ਗਈਆਂ। ਸਵੇਰ ਦੇ ਕਾਰੋਬਾਰ ਦੇ ਵਿੱਚ ਸੋਨਾ ਇੱਕ ਹਜ਼ਾਰ ਸੱਤ ਸੌ ਉੱਨੀ ਰੁਪਏ ਡਿੱਗ ਕੇ ਇੱਕ ਲੱਖ ਇੱਕੀ ਹਜ਼ਾਰ ਦੋ ਸੌ ਅੱਠ ਰੁਪਏ ਪ੍ਰਤੀ ਦਸ ਗ੍ਰਾਮ ਤੇ ਆ ਗਿਆ ਸੀ। ਵਪਾਰ ਦੌਰਾਨ ਇਹ ਹੋਰ ਵੀ ਘਟ ਕੇ ਇੱਕ ਲੱਖ ਇੱਕੀ ਹਜ਼ਾਰ ਰੁਪਏ ਤੇ ਹੋ ਗਿਆ। ਇਹ ਲਗਾਤਾਰ ਤੀਜਾ ਦਿਨ ਸੀ। ਬੀਤੇ ਕੱਲ੍ਹ ਦੀ ਇਹ ਗੱਲ ਹੈ ਜਦੋਂ ਸੋਨੇ ਦੀਆਂ ਕੀਮਤਾਂ ਵਿੱਚ ਹੁਣ ਤੱਕ ਪੰਜ ਹਜ਼ਾਰ ਸੱਤ ਸੌ ਰੁਪਏ ਤੋਂ ਵੱਧ ਦੀ ਗਿਰਾਵਟ ਆਈ ਹੈ ਤੇ ਸੋਨਾ ਆਪਣੇ ਆਲ ਟਾਈਮ ਹਾਈ ਤੋਂ ਗਿਆਰਾਂ ਹਜ਼ਾਰ ਰੁਪਏ ਤੋਂ ਵੱਧ ਡਿੱਗ ਗਿਆ। ਦੂਜੇ ਪਾਸੇ ਚਾਂਦੀ ਦੀਆਂ ਕੀਮਤਾਂ ਵਿੱਚ ਵੀ ਭਾਰੀ ਗਿਰਾਵਟ ਦੇਖਣ ਨੂੰ ਮਿਲੀ ਹੈ। ਐਮ ਸੀ ਐਕਸ ਤੇ ਚਾਂਦੀ ਛੱਤੀ ਸੌ ਰੁਪਏ ਤੋਂ ਵੱਧ ਡਿੱਗ ਕੇ ਇੱਕ ਲੱਖ ਇਕਵੰਜਾ ਹਜ਼ਾਰ ਛੇ ਸੌ ਚੁਰਾਨਵੇਂ ਰੁਪਏ ਤੇ ਆ ਗਈ, ਜਦੋਂ ਕਿ ਵਪਾਰ ਦੌਰਾਨ ਇਹ ਇੱਕ ਲੱਖ ਇਕਵੰਜਾ ਹਜ਼ਾਰ ਦੋ ਸੌ ਪੰਜਾਹ ਰੁਪਏ ਤੇ ਆ ਗਈ ਸੀ।
ਚਾਂਦੀ ਤਿੰਨ ਦਿਨਾਂ ਦੇ ਵਿੱਚ ਗਿਆਰਾਂ ਹਜ਼ਾਰ ਰੁਪਏ ਤੋਂ ਵੱਧ ਡਿੱਗ ਗਈ ਹੈ ਤੇ ਇਸ ਦੀ ਕੀਮਤ ਪਿਛਲੇ ਮਹੀਨੇ ਦੇ ਆਪਣੇ ਆਲ ਟਾਈਮ ਹਾਈ ਤੋਂ ਉੱਨੀ ਹਜ਼ਾਰ ਰੁਪਏ ਘਟ ਗਈ ਹੈ। ਤੇ ਉਧਰ ਹੀ ਆਈਸੀਸੀ ਦੇ ਵੱਲੋਂ ਪਾਕਿਸਤਾਨੀ ਬੱਲੇਬਾਜ਼ ਤੇ ਵੱਡੀ ਕਾਰਵਾਈ ਕੀਤੀ ਗਈ ਹੈ। ਆਈਸੀਸੀ ਨੇ ਪਾਕਿਸਤਾਨ ਦੇ ਤਜਰਬੇਕਾਰ ਬੱਲੇਬਾਜ਼ ਬਾਬਰ ਆਜ਼ਮ ਵਿਰੁੱਧ ਵੱਡੀ ਕਾਰਵਾਈ ਕੀਤੀ ਹੈ। ਆਈਸੀਸੀ ਦੇ ਆਚਾਰ ਸੰਹਿਤਾ ਦੀ ਉਲੰਘਣਾ ਕਰਨ ਦੇ ਲਈ ਬਾਬਰ ਨੂੰ ਉਸ ਦੀ ਮੈਚ ਫੀਸ ਦਾ ਦਸ ਪ੍ਰਤੀਸ਼ਤ ਜੁਰਮਾਨਾ ਲਗਾਇਆ ਗਿਆ ਹੈ। ਜੀ ਹਾਂ, ਇੰਨਾ ਹੀ ਨਹੀਂ, ਉਸਦੇ ਖਾਤੇ ਵਿੱਚ ਇੱਕ ਡੀਮੈਰਿਟ ਪੁਆਇੰਟ ਵੀ ਜੋੜਿਆ ਗਿਆ। ਤੇ ਦਰਅਸਲ ਬਾਬਰ ਨੇ ਸ਼੍ਰੀਲੰਕਾ ਵਿਰੁੱਧ ਤੀਜੇ ਵਨਡੇ ਮੈਚ ਵਿੱਚ ਆਊਟ ਹੋਣ ਤੋਂ ਬਾਅਦ ਆਪਣੇ ਬੱਲੇ ਨਾਲ ਸਟੰਪਾਂ ਨੂੰ ਮਾਰਿਆ ਸੀ, ਜਿਸ ਕਾਰਨ ਉਸ ਦੇ ਵਿਰੁੱਧ ਕਾਰਵਾਈ ਕੀਤੀ ਗਈ ਹੈ। ਇਸ ਮੈਚ ਵਿੱਚ ਉਸਨੇ ਚੌਂਤੀ ਦੌੜਾਂ ਬਣਾਈਆਂ ਸਨ ਅਤੇ ਜੈਫਰੀ ਵੈਂਡਰਸੇ ਦੁਆਰਾ ਬੋਲਡ ਹੋ ਗਿਆ ਸੀ ਤੇ ਆਪਣੇ ਖਰਾਬ ਸ਼ਾਟ ਤੋਂ ਨਿਰਾਸ਼ ਹੋ ਕੇ ਬਾਬਰ ਨੇ ਆਪਣੇ ਬੱਲੇ ਨਾਲ ਸਟੰਪਾਂ ਤੇ ਵਾਰ ਕੀਤਾ, ਜੋ ਕਿ ਆਈਸੀਸੀ ਆਚਾਰ ਸੰਹਿਤਾ ਦੀ ਧਾਰਾ ਦੋ ਇਸ਼ਾਰਿਆ ਦੋ ਦੀ ਉਲੰਘਣਾ ਹੈ। ਤੇ ਇਸ ਦੇ ਅਨੁਸਾਰ ਕੋਈ ਵੀ ਖਿਡਾਰੀ ਜਾਂ ਸਹਾਇਕ ਸਟਾਫ ਅੰਤਰਰਾਸ਼ਟਰੀ ਮੈਚ ਦੌਰਾਨ ਕ੍ਰਿਕਟ ਉਪਕਰਨਾਂ ਜਾਂ ਕੱਪੜਿਆਂ, ਜ਼ਮੀਨੀ ਉਪਕਰਨਾਂ ਜਾਂ ਖੇਡ ਦੌਰਾਨ ਵਰਤੇ ਜਾਣ ਵਾਲੇ ਕਿਸੇ ਵੀ ਹੋਰ ਚੀਜ਼ ਦਾ ਨਿਰਾਦਰ ਨਹੀਂ ਕਰ ਸਕਦਾ। ਅਮਰੀਕਾ ਜਾਣ ਵਾਲੇ ਚਾਹਵਾਨਾਂ ਦੇ ਲਈ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਅਗਲੇ ਸਾਲ ਹੋਣ ਵਾਲੇ ਫੁੱਟਬਾਲ ਵਰਲਡ ਕੱਪ ਲਈ ਅਮਰੀਕਾ ਨੇ ਵਿਦੇਸ਼ੀ ਯਾਤਰੀਆਂ ਲਈ ਇੱਕ ਵੱਡਾ ਫੈਸਲਾ ਕੀਤਾ ਹੈ। ਟਰੰਪ ਪ੍ਰਸ਼ਾਸਨ ਨੇ ਫੀਫਾ ਪਾਸ ਨਾਮ ਦੇ ਇੱਕ ਨਵੇਂ ਸਿਸਟਮ ਦਾ ਐਲਾਨ ਕੀਤਾ ਹੈ, ਜਿਸ ਦੇ ਅਧੀਨ ਉਹ ਵੀਜ਼ਾ ਇੰਟਰਵਿਊ ਲਈ ਜਲਦ ਸਮਾਂ ਪ੍ਰਾਪਤ ਕਰ ਸਕਣਗੇ। ਤਾਂ ਇਹ ਕਦਮ ਟਰੰਪ ਦੀ ਸਖਤ ਇਮੀਗ੍ਰੇਸ਼ਨ ਨੀਤੀ ਅਤੇ ਵਰਲਡ ਕੱਪ ਲਈ ਉਮੀਦ ਤੋਂ ਵੱਧ ਯਾਤਰੀਆਂ ਦੀ ਆਵਾਜਾਈ ਦੇ ਦਰਮਿਆਨ ਸੰਤੁਲਨ ਬਣਾਉਣ ਦੀ ਕੋਸ਼ਿਸ਼ ਵਜੋਂ ਵੇਖਿਆ ਜਾ ਰਿਹਾ ਹੈ। ਪਾਸ ਦਾ ਮਤਲਬ ਪ੍ਰਾਇਓਰਿਟੀ ਅਪਾਇੰਟਮੈਂਟ ਸ਼ੈਡਿਊਲਿੰਗ ਸਿਸਟਮ ਹੈ ਤੇ ਫੀਫਾ ਟਿਕਟ ਹੋਲਡਰਾਂ ਨੂੰ ਮਿਲੇਗੀ ਵੀਜ਼ੇ ਦੇ ਵਿੱਚ ਪਹਿਲ। ਫੀਫਾ ਪ੍ਰਧਾਨ ਜਾਨੀ ਇਨਫੈਂਟਿਨੋ ਨੇ ਵਾਈਟ ਹਾਊਸ ਦੇ ਵਿੱਚ ਟਰੰਪ ਨਾਲ ਮੁਲਾਕਾਤ ਦੇ ਦੌਰਾਨ ਕਿਹਾ, ਜੇ ਤੁਹਾਡੇ ਕੋਲ ਵਰਲਡ ਕੱਪ ਦਾ ਟਿਕਟ ਹੈ ਤਾਂ ਤੁਹਾਨੂੰ ਵੀਜ਼ਾ ਲਈ ਪਹਿਲਾਂ ਅਪਾਇੰਟਮੈਂਟ ਮਿਲੇਗਾ। ਟਰੰਪ ਨੇ ਕਿਹਾ ਕਿ ਉਹ ਦੁਨੀਆ ਭਰ ਦੇ ਫੁੱਟਬਾਲ ਫੈਨਸ ਨੂੰ ਤੁਰੰਤ ਵੀਜ਼ਾ ਅਰਜ਼ੀ ਦੇਣ ਲਈ ਉਤਸ਼ਾਹਿਤ ਕਰਦੇ ਹਨ। ਜਿਹੜੇ ਲੋਕ ਟ੍ਰੇਨਾਂ ਰਾਹੀਂ ਜ਼ਿਆਦਾ ਸਫ਼ਰ ਕਰਦੇ ਨੇ ਤਾਂ ਇਹ ਖਬਰ ਉਹਨਾਂ ਦੇ ਲਈ ਖਾਸ ਤੌਰ ਤੇ ਅਹਿਮ ਹੈ। ਦੱਸ ਦਿੰਦੇ ਹਾਂ ਕਿ ਹੁਣ ਰੇਲਵੇ ਸਟੇਸ਼ਨ ਤੇ ਵੀ ਤੁਸੀਂ ਹਲਦੀਰਾਮ, ਮੈਕਡੋਨਲਡ, ਕੇ ਐਫ ਸੀ ਦਾ ਸਵਾਦ ਲੈ ਸਕੋਗੇ। ਭਾਰਤੀ ਰੇਲਵੇ ਨੇ ਯਾਤਰੀਆਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਅਤੇ ਉਹਨਾਂ ਦੇ ਖਾਣ ਪੀਣ ਨਾਲ ਜੁੜੇ ਤਜਰਬੇ ਨੂੰ ਬਿਹਤਰ ਬਣਾਉਣ ਦੇ ਉਦੇਸ਼ ਦੇ ਨਾਲ premium brand catering outlets policy ਨੂੰ ਮਨਜ਼ੂਰੀ ਦੇ ਦਿੱਤੀ ਹੈ। ਜੀ ਹਾਂ, ਇਸ ਵੱਡੇ ਫੈਸਲੇ ਤੋਂ ਬਾਅਦ ਟ੍ਰੇਨਾਂ ਦੇ ਵਿੱਚ ਸਫ਼ਰ ਕਰਨ ਵਾਲੇ ਯਾਤਰੀ ਜਲਦੀ ਹੀ ਰੇਲਵੇ ਸਟੇਸ਼ਨਾਂ ਤੇ ਪ੍ਰਮੁੱਖ ਫੂਡ ਬ੍ਰਾਂਡਾਂ ਦੇ ਖਾਣੇ ਦਾ ਆਨੰਦ ਲੈ ਸਕਣਗੇ।
Premium brand catering outlets clause ਦੇ ਤਹਿਤ ਰੇਲਵੇ ਸਟੇਸ਼ਨ ਬਿਲਡਿੰਗ ਅਤੇ ਪਲੇਟਫਾਰਮਾਂ ਤੇ ਕਈ ਵੱਡੇ ਫੂਡ ਬ੍ਰਾਂਡ ਆਪਣੇ ਸਟਾਲ ਲਗਾ ਸਕਣਗੇ। ਇਹਨਾਂ ਦੇ ਵਿੱਚ ਹਲਦੀਰਾਮ, ਮੈਕਡੋਨਲਡਸ, K F C, Subway, Pizza Hut ਅਤੇ ਡੋਮਿਨੋਜ਼ ਵਰਗੇ ਨਾਮ ਸ਼ਾਮਿਲ ਹਨ। ਇਹ ਬ੍ਰਾਂਡ ਯਾਤਰੀਆਂ ਨੂੰ ਖਾਣ ਪੀਣ ਦੀਆਂ ਵਸਤੂਆਂ ਵੇਚ ਸਕਣਗੇ। ਰੇਲਵੇ ਦੇ ਇਸ ਫੈਸਲੇ ਨਾਲ ਨਾ ਸਿਰਫ ਯਾਤਰੀਆਂ ਨੂੰ ਖਾਣੇ ਤੇ ਕਈ ਵਿਕਲਪ ਮਿਲਣਗੇ, ਸਗੋਂ ਫੂਡ ਬ੍ਰਾਂਡਾਂ ਨੂੰ ਵੀ ਰੇਲਵੇ ਸਟੇਸ਼ਨ ਕੰਪਲੈਕਸ ਦੇ ਅੰਦਰ ਆਪਣਾ ਕਾਰੋਬਾਰ ਸ਼ੁਰੂ ਕਰਨ ਦਾ ਮੌਕਾ ਮਿਲੇਗਾ। ਤਾਂ ਫੂਡ ਬ੍ਰਾਂਡਾਂ ਲਈ ਇਹ ਇੱਕ ਵੱਡਾ ਮੌਕਾ ਹੈ, ਕਿਉਂਕਿ ਇੱਥੇ ਬਾਕੀ ਥਾਵਾਂ ਤੇ ਆਊਟਲੇਟਾਂ ਦੇ ਮੁਕਾਬਲੇ ਕਈ ਗੁਣਾ ਜ਼ਿਆਦਾ ਵਿਕਰੀ ਦੀਆਂ ਉਮੀਦਾਂ ਹਨ। ਵਰਲਡ ਬਾਕਸਿੰਗ ਕੱਪ ਦੇ ਫਾਈਨਲ ਦੇ ਵਿੱਚ ਪੰਜ ਭਾਰਤੀ ਪਹੁੰਚੇ ਨੇ। ਪੰਜ ਭਾਰਤੀ ਮੁੱਕੇਬਾਜ਼ਾਂ ਨੇ ਗ੍ਰੇਟਰ ਨੋਇਡਾ ਵਿੱਚ ਚੱਲ ਰਹੇ ਵਿਸ਼ਵ ਮੁੱਕੇਬਾਜ਼ੀ ਕੱਪ ਦੇ ਫਾਈਨਲ ਵਿੱਚ ਜਗ੍ਹਾ ਬਣਾ ਲਈ ਹੈ। ਜੀ ਹਾਂ, ਅਰੁੰਧਤੀ ਚੌਧਰੀ ਨੇ ਪਿਛਲੇ ਤਿੰਨ ਐਡੀਸ਼ਨਾਂ ਵਿੱਚ ਤਗਮੇ ਜਿੱਤਣ ਵਾਲੀ ਜਰਮਨ ਮੁੱਕੇਬਾਜ਼ ਲਿਓਨੀ ਮੁਲਰ ਨੂੰ ਆਰਐਸਸੀ ਦੁਆਰਾ ਹਰਾਇਆ। ਆਰਐਸਸੀ ਇੱਕ ਅਜਿਹੀ ਸਥਿਤੀ ਹੈ ਜਿੱਥੇ ਰੈਫਰੀ ਮੈਚ ਰੋਕ ਦਿੰਦਾ ਹੈ ਜੇਕਰ ਕੋਈ ਖਿਡਾਰੀ ਜ਼ਖਮੀ ਹੁੰਦਾ ਹੈ।